ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੂਬੇ ਦੀ ਜਨਤਾ ਲਈ 10 ਲੱਖ ਰੁਪਏ ਵਾਲੀ ਸਿਹਤ ਬੀਮਾ ਯੋਜਨਾ ਨੂੰ ਲੈ ਕੇ ਇੱਕ ਬਹੁਤ ਹੀ ਅਹਿਮ ਅਤੇ ਭਰੋਸੇਮੰਦ ਬਿਆਨ ਜਾਰੀ ਕੀਤਾ ਹੈ। ਮੁੱਖ ਮੰਤਰੀ ਨੇ ਸਪਸ਼ਟ ਕੀਤਾ ਹੈ ਕਿ ਇਸ ਯੋਜਨਾ ਤਹਿਤ ਹੁਣ ਕੋਈ ਵੀ ਪੰਜਾਬ ਵਾਸੀ ਪੈਸਿਆਂ ਦੀ ਘਾਟ ਕਾਰਨ ਬਿਹਤਰ ਇਲਾਜ ਤੋਂ ਵਾਂਝਾ ਨਹੀਂ ਰਹੇਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਦੱਸਿਆ ਕਿ ਯੋਜਨਾ ਦੇ ਲਾਭਪਾਤਰੀਆਂ ਦੇ ਕਾਰਡ ਬਣਾਉਣ ਦਾ ਕੰਮ ਤੇਜ਼ੀ ਨਾਲ ਚੱਲ ਰਿਹਾ ਹੈ। ਪੰਜਾਬ ਦੇ ਹਸਪਤਾਲਾਂ ਦੇ ਵਿੱਚ ਇਸ ਯੋਜਨਾ ਦੇ ਤਹਿਤ ਮਰੀਜ਼ਾਂ ਦਾ ਮੁਫਤ ਇਲਾਜ ਸ਼ੁਰੂ ਹੋ ਚੁੱਕਿਆ ਹੈ। ਹੁਣ ਹਰ ਪੰਜਾਬੀ ਪਰਿਵਾਰ ਨੂੰ ਸਾਲਾਨਾ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਮੁਹੱਈਆ ਕਰਵਾਇਆ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀ ਪਾਰਟੀਆਂ ਵੱਲੋਂ ਫੈਲਾਈਆਂ ਜਾ ਰਹੀਆਂ ਅਫਵਾਹਾਂ ਦਾ ਸਖਤ ਨੋਟਿਸ ਲੈਂਦਿਆਂ ਕਿਹਾ ਕਿ ਪੰਜਾਬ ਵਿਰੋਧੀ ਲੋਕ ਇਸ ਯੋਜਨਾ ਬਾਰੇ ਗਲਤ ਜਾਣਕਾਰੀ ਫੈਲਾ ਕੇ ਜਨਤਾ ਨੂੰ ਗੁੰਮਰਾਹ ਕਰ ਰਹੇ ਨੇ। ਵਿਰੋਧੀਆਂ ਵੱਲੋਂ ਕੀਤੇ ਜਾ ਰਹੇ ਦਾਅਵੇ ਬਿਲਕੁਲ ਗਲਤ ਅਤੇ ਬੇਬੁਨਿਆਦ ਨੇ। ਇਹ ਯੋਜਨਾ ਪੂਰੀ ਤਰ੍ਹਾਂ ਲਾਗੂ ਹੈ ਤੇ ਹਰ ਲੋੜਵੰਦ ਦੇ ਹਿੱਸੇ ਆਵੇਗੀ। ਮੁੱਖ ਮੰਤਰੀ ਨੇ ਭਰੋਸਾ ਦਿਵਾਇਆ ਕਿ ਆਮ ਆਦਮੀ ਪਾਰਟੀ ਦੀ ਅਗਵਾਈ ਵਾਲੀ ਸਰਕਾਰ ਪੰਜਾਬ ਦੇ ਵਿੱਚ ਸਿਹਤ ਸਹੂਲਤਾਂ ਦੇ ਵਿੱਚ ਵੱਡਾ ਸੁਧਾਰ ਕਰਨ ਲਈ ਵਚਨਬੱਧ ਹੈ। ਉਹਨਾਂ ਕਿਹਾ ਕਿ 10 ਲੱਖ ਰੁਪਏ ਵਾਲੀ ਸਿਹਤ ਬੀਮਾ ਯੋਜਨਾ ਪੰਜਾਬ ਦੇ ਲੋਕਾਂ ਲਈ ਵਰਦਾਨ ਸਾਬਤ ਹੋਵੇਗੀ।
10 ਲੱਖ ਰੁਪਏ ਦੀ ਜਿਹੜੀ ਮੁਫਤ ਦੇ ਵਿੱਚ ਸਿਹਤ ਬੀਮਾ ਯੋਜਨਾ ਸ਼ੁਰੂ ਕੀਤੀ ਗਈ ਹੈ, ਉਸ ਸਕੀਮ ਨੂੰ ਪੰਜਾਬ ਦੇ ਲੋਕਾਂ ਨੇ ਬਹੁਤ ਜ਼ਿਆਦਾ ਹੁੰਗਾਰਾ ਦਿੱਤਾ ਹੈ ਔਰ ਲੋਕ ਇਸ ਗੱਲੋਂ ਖੁਸ਼ ਨੇ ਕਿ ਚਲੋ ਸ਼ੁਕਰ ਹੈ, ਹੁਣ ਅਸੀਂ ਆਪਣੇ ਰਿਸ਼ਤੇਦਾਰਾਂ ਦੇ, ਆਪਣੇ ਪਰਿਵਾਰਾਂ ਦੇ, ਆਪਣੇ ਪਿਆਰਿਆਂ ਦੇ ਇਲਾਜ ਜਿਹੜੇ ਨੇ ਉਹ ਇਸ ਕਰਕੇ ਕਰਾਉਣ ਤੋਂ ਵਾਂਝੇ ਨਹੀਂ ਰਹਾਂਗੇ ਕਿ ਸਾਡੇ ਕੋਲੇ ਪੈਸੇ ਨਹੀਂ ਹੈਗੇ, ਸਾਡੇ ਕੋਲੇ ਜ਼ਮੀਨ ਵਿਕ ਜੂਗੀ ਜਾਂ ਜੋ ਵੀ ਕੁਝ ਘਰ 'ਚ ਹੈਗਾ ਉਹ ਸਾਰਾ ਗਹਿਣੇ ਧਰਿਆ ਜਾਊਗਾ, ਗਿਰਵੀ ਧਰਿਆ ਜਾਊਗਾ। ਹਰ ਪਰਿਵਾਰ ਨੂੰ 10 ਲੱਖ ਰੁਪਏ ਦਾ ਇਲਾਜ ਜਿਹੜਾ ਉਹ ਮੁਫਤ ਹੈ। ਰੱਬ ਨਾ ਕਰੇ ਬਿਮਾਰੀ ਆਵੇ ਕੋਈ, ਜਦੋਂ ਤੁਸੀਂ ਜਾਓਗੇ ਤੁਹਾਡਾ ਇਲਾਜ ਹੋਊਗਾ ਸਾਰਾ, ਤੁਹਾਡਾ ਹਸਪਤਾਲ ਜਾਣ ਤੋਂ ਲੈ ਕੇ ਹਸਪਤਾਲ ਤੋਂ ਆਉਣ ਤੱਕ ਦਾ ਸਾਰਾ, ਦਵਾਈਆਂ, ਟੈਸਟ, ਸਾਰਾ ਇਲਾਜ, ਡਾਕਟਰਾਂ ਦੇ ਖਰਚੇ, ਸਭ ਕੁਝ ਸਰਕਾਰ ਪੇ ਕਰੂਗੀ। ਤੁਸੀਂ ਘਰੇ ਚਲੇ ਜਾਓਗੇ, ਸਰਕਾਰ ਉਹਨਾਂ ਨੂੰ ਉਸ ਬਿਮਾਰੀ ਦੇ ਇਲਾਜ ਦਾ 1.25 ਲੱਖ ਰੁਪਏ ਦੇ ਦਊਗੀ। ਜੇ ਕਿਸੇ ਬਿਮਾਰੀ ਦਾ ਸਰਕਾਰ ਨੇ 3 ਲੱਖ ਰੁਪਏ ਉਹਨਾਂ ਨਾਲ ਐਗਰੀਮੈਂਟ ਕੀਤਾ, ਭਾਵੇਂ ਉਸ ਬਿਮਾਰੀ ਦਾ ਉਹ 7 ਲੱਖ ਲੈਂਦੇ ਹੋਣ, ਇਹਦਾ ਮਤਲਬ ਇਹ ਨਹੀਂ ਕਿ 4 ਲੱਖ ਤੁਹਾਨੂੰ ਦੇਣਾ ਪਊਗਾ, ਅਸੀਂ 3 ਲੱਖ ਦੇ ਦਾਂਗੇ। ਅਸੀਂ ਪੰਜਾਬ ਦੇ ਲੋਕਾਂ ਦਾ ਪੈਸਾ ਬਚਾਉਣ ਲਈ ਉਹਨਾਂ ਨਾਲ ਐਗਰੀਮੈਂਟ ਕੀਤੇ ਨੇ। ਸੋ 10 ਲੱਖ ਰੁਪਏ ਤੱਕ ਦਾ ਇਲਾਜ ਹੋ ਸਕਦਾ, ਜਿਹੜਾ 10 ਲੱਖ ਦਾ ਇਲਾਜ ਹੈ ਉਹ ਕਿਸੇ ਹਸਪਤਾਲ 'ਚ 20 ਲੱਖ ਦਾ ਵੀ ਹੁੰਦਾ ਹੋਵੇ, ਹੋ ਸਕਦਾ ਕਿਸੇ ਦੇ 25 ਲੱਖ ਦਾ ਵੀ ਹੁੰਦਾ ਹੋਵੇ, ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਤੁਹਾਨੂੰ 10 ਜਾਂ 15 ਲੱਖ ਤੁਹਾਨੂੰ ਦੇਣਾ ਪਊਗਾ। ਉਹ ਉਹਨਾਂ ਦਾ ਹੈ ਜਿਨ੍ਹਾਂ ਦੇ ਕਾਰਡ ਨਹੀਂ ਬਣੇ ਜਾਂ ਜਿਹੜੇ ਪੈਸੇ ਦੇ ਸਕਦੇ ਨੇ।
ਕਾਰਡ ਜਿਨ੍ਹਾਂ ਦਾ ਬਣ ਗਿਆ ਤਾਂ ਉਹਦਾ ਜਿਹੜਾ ਸਾਰਾ ਖਰਚਾ ਹੈ, ਕੋਈ ਇਲਾਜ 'ਚ ਕਮੀ ਨਹੀਂ ਹੋਊਗੀ। ਇਹ ਨਹੀਂ ਹੈਗਾ ਕਿ ਸ਼ਾਇਦ ਕਾਰਡ ਵਾਲਿਆਂ ਨੂੰ ਕੋਈ ਦਵਾਈ ਲੇਟ ਮਿਲੂਗੀ ਜਾਂ ਡਾਕਟਰ ਕੋਈ ਹੋਰ ਮਿਲੂਗਾ। ਉਹੀ ਸਪੈਸ਼ਲਿਸਟ ਡਾਕਟਰ ਮਿਲਣਗੇ, ਉਹੀ ਦਵਾਈਆਂ ਜਿਹੜੀਆਂ ਇਸ ਵਕਤ ਭਾਰਤ ਦੇ ਵਿੱਚ ਅਵੇਲੇਬਲ ਨੇ ਸਾਡੇ ਦੇਸ਼ 'ਚ, ਉਹ ਮਿਲਣਗੀਆਂ। ਤੇ 2600 ਬਿਮਾਰੀਆਂ ਦੀ ਲਿਸਟ ਹੈ, ਜਾਓ ਇਲਾਜ ਕਰਾ ਕੇ ਘਰੇ ਆ ਜਾਓ। ਬਾਕੀ ਆ ਕਿਸੇ ਅਫਵਾਹ 'ਚ ਨਹੀਂ ਪੈਣਾ, ਕਿਸੇ ਦੀ ਇੱਧਰੋਂ ਉੱਧਰੋਂ ਗੱਲ ਨਹੀਂ ਸੁਣਨੀ। ਭਗਵੰਤ ਮਾਨ ਸਰਕਾਰ ਦੀ, ਤੁਹਾਡੀ ਸਰਕਾਰ ਦੀ ਇਹ ਜ਼ਿੰਮੇਵਾਰੀ ਹੈ ਕਿ ਤੁਹਾਨੂੰ ਤੰਦਰੁਸਤ ਰੱਖਣਾ ਮੇਰੀ ਜ਼ਿੰਮੇਵਾਰੀ ਹੈ। ਇਹ ਮੈਂ ਗਰੰਟੀ ਲੈਣਾ, ਇਹ ਅਰਵਿੰਦ ਕੇਜਰੀਵਾਲ ਹੋਰਾਂ ਦੀ ਗਰੰਟੀ ਹੈ ਕਿ ਅਸੀਂ ਜੋ ਸਕੀਮ ਲਾਗੂ ਕੀਤੀ ਹੈ, ਇਹ ਐਵੇਂ ਨਹੀਂ ਕੀਤੀ, ਬਹੁਤ ਪੜ੍ਹ ਲਿਖ ਕੇ ਕੀਤੀ ਹੈ, ਬੜਾ ਹੋਮਵਰਕ ਕਰਕੇ ਕੀਤੀ ਹੈ। ਇਸ ਕਰਕੇ ਕਿਸੇ ਅਫਵਾਹ 'ਚ ਨਹੀਂ ਆਉਣਾ ਕਿ ਪਤਾ ਨਹੀਂ ਬਾਕੀ ਪੈਸੇ ਤੁਹਾਨੂੰ ਦੇਣੇ ਪੈਣਗੇ ਨਾ। ਜੇ ਤੁਹਾਡੇ ਤੋਂ ਕੋਈ ਡਾਕਟਰ, ਬਲਕਿ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਜੇ ਤੁਹਾਡੇ ਤੋਂ ਕੋਈ ਬਾਕੀ ਪੈਸੇ ਜਾਂ ਵਾਧੂ ਪੈਸੇ ਕਿਸੇ ਹੋਰ ਗੱਲ ਦੇ ਮੰਗਦਾ, ਸਾਡੇ ਨਾਲ ਸੰਪਰਕ ਕਰੋ, ਸਾਨੂੰ ਦੱਸੋ ਵੀ ਇੱਥੇ ਆਹ ਹਸਪਤਾਲ ਨੇ ਸਾਤੋਂ ਕਾਰਡ ਤੋਂ ਬਿਨਾਂ ਵੀ ਪੈਸੇ ਮੰਗੇ ਜਾਂ ਦਵਾਈਆਂ ਸਾਨੂੰ ਬਾਹਰੋਂ ਲਿਖਤੀਆਂ, ਸਾਨੂੰ ਉਹ ਦਵਾਈਆਂ ਲਿਆਉਣੀਆਂ ਪਈਆਂ, ਸਾਨੂੰ ਦੱਸਿਓ, ਅਸੀਂ ਸਖਤ ਐਕਸ਼ਨ ਲਵਾਂਗੇ ਉਸ ਹਸਪਤਾਲ ਤੇ। ਸੋ ਇਹ 10 ਲੱਖ ਦੀ ਸਿਹਤ ਬੀਮਾ ਯੋਜਨਾ ਪੂਰੀ ਦੁਨੀਆ ਦੇ ਵਿੱਚ ਇਹਦੀ ਤਾਰੀਫ ਹੋ ਰਹੀ ਹੈ। Canada, America, England, Australia, New Zealand, ਬਹੁਤ ਸਾਰੇ ਪੰਜਾਬੀ ਰਹਿੰਦੇ, ਪੂਰੀ ਦੁਨੀਆ 'ਚ ਰਹਿੰਦੇ। ਉਹ ਕਹਿੰਦੇ ਸਾਡੇ ਵੀ ਇੰਨਾ ਹੈ ਨਹੀਂ ਜੀ ਜਿੰਨਾ ਤੁਸੀਂ ਕਰ ਰੱਖਿਆ ਇੱਥੇ। ਸੋ ਇਹਨੂੰ ਕਾਮਯਾਬ ਕਰੀਏ। ਕਾਮਯਾਬ ਤਾਂ ਹੋਊ, ਪਹਿਲੀ ਗੱਲ ਤਾਂ ਕਾਮਯਾਬ ਇਸ ਕਰਕੇ ਹੋ ਜੂ ਕਿ ਬਿਮਾਰੀ ਨਾ ਹੋਵੇ ਕੋਈ। ਪਰ ਹਾਂ, ਜੇ ਬਿਮਾਰ ਹੋ ਵੀ ਗਿਆ, ਪਰ ਚਲੋ ਬਿਮਾਰੀ ਤਾਂ ਪਰਮਾਤਮਾ ਦੇ ਹੱਥ ਹੈ, ਕਿਹਦਾ ਹਸਪਤਾਲ 'ਚ ਜਾਣ ਨੂੰ ਕਿਹਦਾ ਜੀ ਕਰਦਾ ਜੀ? ਹਸਪਤਾਲ ਜੇ ਜਾਣਾ ਵੀ ਪੈ ਗਿਆ, ਠੀਕ ਹੋ ਕੇ ਤੰਦਰੁਸਤ ਹੋ ਕੇ ਘਰੇ ਆ ਜਾਓ। ਬਾਕੀ ਸਾਰੀ ਜ਼ਿੰਮੇਵਾਰੀ, ਪੈਸੇ ਦਾ ਹਿਸਾਬ ਕਰਨਾ, ਅਸੀਂ ਉਹਨਾਂ ਨੂੰ 2 ਲੱਖ ਦੇਈਏ, ਅਸੀਂ 5 ਲੱਖ ਦੇਈਏ, ਇਹ ਸਾਡਾ ਕੰਮ ਹੈ। ਉਹ ਹਸਪਤਾਲ ਕਾਰਡ ਵਾਲੇ ਨੂੰ ਮਨਾ ਨਹੀਂ ਕਰ ਸਕਦਾ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।